ਪਿਛਲੇ ਮਹੀਨੇ ਸਾਡੇ ਨੋਟਿਸ ਵਿੱਚ ਇੱਕ ਗੱਲ ਆਈ ਸੀਗੀ, ਜਦੋਂ ਸੋਸ਼ਲ ਮੀਡੀਆ ਦੀ ਇੱਕ ਵੀਡੀਓ ਸਾਨੂੰ ਪਤਾ ਲੱਗਿਆ ਕਿ ਸਾਡੇ ਐਕਸ ਸੀਐਮ ਜਿਹੜੇ ਹੈਗੇ ਚਰਨਜੀਤ ਸਿੰਘ ਚੰਨੀ, ਉਹਨਾਂ ਨੂੰ ਕਿਸੇ ਬੰਦੇ ਨੇ ਥ੍ਰੈਟ ਕਾਲ ਕੀਤੀ ਹੈਗੀ ਹੈ ਔਰ 2 ਕਰੋੜ ਰੁਪਏ ਦੇ ਰੈਂਸਮ ਦੀ ਡਿਮਾਂਡ ਕੀਤੀ ਹੈ ਔਰ ਨਾ ਦੇਣ ਦੀ ਸੂਰਤ ਵਿੱਚ ਉਹਨਾਂ ਨੂੰ ਮਾਰਨ ਦੀ ਧਮਕੀ ਵੀ ਦਿੱਤੀ ਸੀਗੀ। ਤੇ ਉਸ ਸਿਲਸਿਲੇ 'ਚ ਅਸੀਂ ਜਿਹੜਾ ਹੈਗਾ ਪਰਚਾ ਦਰਜ ਕੀਤਾ ਸੀਗਾ, 22 ਨੰਬਰ FIR 387, 506 IPC ਦੇ ਤਹਿਤ। ਔਰ ਉਹਦੇ ਵਿੱਚ ਫਿਰ ਕਾਫੀ ਚੰਗੀ ਤਰੀਕੇ ਦੇ ਨਾਲ ਸਾਡੀ CIA ਦੀ ਟੀਮ ਨੇ, ਸਾਡੇ ਥਾਣੇ ਮੋਰਿੰਡੇ ਦੀ ਟੀਮ ਨੇ ਜਿਹੜਾ ਹੈਗਾ ਤਫਤੀਸ਼ ਕੀਤੀ ਔਰ ਉਸ ਬੰਦੇ ਨੂੰ ਆਪਾਂ ਆਈਡੈਂਟੀਫਾਈ ਕਰ ਲਿਆ ਹੈਗਾ। ਇਹ ਦੀਪਕ ਸੀਮਾਂਤ ਕਾਂਬਲੇ ਹੈਗਾ, ਇਹ ਰਹਿਣ ਵਾਲਾ ਹੈਗਾ ਮਹਾਰਾਸ਼ਟਰ ਦਾ ਔਰ ਇਹਨੇ ਪੜ੍ਹਾਈ ਲਿਖਾਈ ਕਾਫੀ ਕੀਤੀ, ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਹੋਇਆ ਹੈ। ਚੰਗੇ ਹੋਟਲਾਂ 'ਚ ਇਹਨੇ ਸ਼ੈਫ ਦੇ ਬਤੌਰ ਵੀ ਕੰਮ ਕੀਤਾ ਹੈਗਾ। ਅੱਜ ਕੱਲ੍ਹ ਸਟਾਕ ਮਾਰਕੀਟ 'ਚ ਕੰਮ ਕਰਦਾ ਸੀਗਾ ਤੇ ਚੰਦ ਪੈਸਿਆਂ ਵਾਸਤੇ, ਈਜ਼ੀ ਮਨੀ ਵਾਸਤੇ ਜਿਹੜਾ ਹੈਗਾ ਇਹਨੇ ਕਾਲ ਕੀਤੀ ਸੀਗੀ ਔਰ ਉਹ ਜਿਹੜੀ ਹੈਗੀ ਇਹਨੂੰ ਮਹਿੰਗੀ ਪਈ ਔਰ ਇਹ ਗ੍ਰਿਫਤਾਰੀ ਜਿਹੜੀ ਹੈਗੀ ਇਹਦੀ ਪੰਜਾਬ ਪੁਲਿਸ ਨੇ ਕਰ ਲਈ ਹੈਗੀ ਹੈ।
ਕਿੱਥੋਂ ਗ੍ਰਿਫਤਾਰ ਹੋਇਆ?
ਇਹ ਆਪਾਂ ਨਾਗਪੁਰ ਤੋਂ ਗ੍ਰਿਫਤਾਰ ਕਰਕੇ ਲਿਆਏ ਹਾਂ। ਇਹ ਪੜ੍ਹਿਆ ਲਿਖਿਆ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ, ਕਾਫੀ ਪਹਿਲਾਂ ਇਹਨੇ ਨੌਕਰੀ ਵੀ ਕੀਤੀ ਹੈਗੀ ਸ਼ੈਫ ਬਤੌਰ। ਇਹਦਾ ਕੋਈ ਪੁਰਾਣਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਇਹਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ ਔਰ ਇਹਦੇ ਜਿਹੜੇ ਭਰਾ ਹੈਗੇ ਨੇ, ਉਹ ਵੀ ਜਿਹੜੇ ਹੈਗੇ ਨੇ, ਮਤਲਬ ਇਹਦੇ ਨਾਲ ਹੀ ਕੰਮ ਕੁਮ ਕਰਦੇ ਹੈਗੇ।
ਵਾਸਤੇ ਕਾਲ ਕਰਦਾ ਰਿਹਾ ਜਾਂ
ਇਸ ਤੋਂ ਇਲਾਵਾ ਜਿਹੜਾ ਹੈਗਾ ਹਜੇ ਕੋਈ ਪੁਸ਼ਟੀ ਨਹੀਂ ਹੋਈ ਹੈ।
ਜਿਸ ਤਰੀਕੇ ਨਾਲ ਇਹਨੇ ਥ੍ਰੈਟ ਦਿੱਤਾ ਜਾਂ ਪੈਸੇ ਮੰਗੇ ਆ, ਇਹ ਤਾਂ ਬਿਲਕੁਲ ਸਹੀ ਸੀਗਾ ਜਿਸ ਤਰ੍ਹਾਂ ਗੈਂਗਸਟਰ ਪੰਜਾਬ ਦੇ ਵਿੱਚ ਕੰਮ ਕਰ ਰਹੇ ਆ।
ਨਹੀਂ, ਦੇਖੋ,
ਗੈਂਗਸਟਰ ਦੇ ਨਾਲ ਵੀ ਇਹਦਾ ਕੋਈ ਸੰਪਰਕ ਹੋਇਆ ਕਿਤੇ?
ਪਹਿਲੀ ਚੀਜ਼ ਤਾਂ ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਹੈ, ਉਹਦੇ ਅਨੁਸਾਰ ਜਿਹੜਾ ਹੈਗਾ, ਇਹ ਗੋਲਡੀ ਬਰਾੜ ਦਾ ਨਾਂ ਕਾਫੀ ਚੂੰਕਿ ਮੀਡੀਆ ਵਿੱਚ ਹਾਈਲਾਈਟ ਹੋਇਆ ਹੈ, ਉਹਦਾ ਮਿਸਯੂਜ਼ ਲੋਕੀ ਪਹਿਲਾਂ ਵੀ ਕਰਦੇ ਰਹੇ ਹੈਗੇ ਨੇ ਔਰ this was the cause only, ਜਿਹਦੀ ਇਹਦੀ ਹੁਣ ਤੱਕ ਦੀ ਪੁੱਛਗਿੱਛ ਹੈਗੀ ਹੈ, ਇਹਨੇ ਮੰਨਿਆ ਵੀ ਹੈਗਾ ਕਿ ਗੋਲਡੀ ਬਰਾੜ ਦਾ ਨਾਮ ਮੈਂ ਕਾਫੀ ਸੁਣਿਆ ਸੀਗਾ, ਪੰਜਾਬ ਵਿੱਚ ਚੱਲਦਾ ਹੈਗਾ ਤੇ ਇਸ ਕਰਕੇ ਉਹਦਾ ਨਾਮ ਮੈਂ ਮਿਸਯੂਜ਼ ਕੀਤਾ। ਔਰ ਦੂਜਾ ਹੈਗਾ ਇਹਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਨਿਊਜ਼ਪੇਪਰ ਜਾਂ ਨਿਊਜ਼ ਵਿੱਚ ਜਿਹੜਾ ਮੀਡੀਆ ਵਿੱਚ ਲੋਕਾਂ ਦੀ ਨਿਊਜ਼ ਆਉਂਦੀਆਂ ਨੇ, ਉਹਨਾਂ ਦੇ ਬਾਰੇ ਡਿਟੇਲ ਇਕੱਠੀ ਕਰਕੇ, ਉਹਨਾਂ ਦੇ ਨੰਬਰ ਵਗੈਰਾ ਆਨਲਾਈਨ ਲੱਭ ਕੇ ਫਿਰ ਉਹਨਾਂ ਨੂੰ ਜਿਹੜਾ ਹੈਗਾ ਥ੍ਰੈਟ ਕਰਦਾ ਹੁੰਦਾ ਸੀ।
ਪਤਾ ਸੀ ਕਿ ਸਾਬਕਾ ਮੁੱਖ ਮੰਤਰੀ
ਬਿਲਕੁਲ ਜੀ, ਪਤਾ ਸੀਗਾ ਔਰ ਤਫਤੀਸ਼ ਵਿੱਚ ਜਿਹੜੀ ਹੈਗੀ ਉਸ ਗੱਲ ਨੂੰ ਵੀ ਆਪਾਂ ਲਿਆਂਦਾ ਹੈਗਾ।
ਇਹਦੇ ਪਿੱਛੇ ਕੋਈ ਚੈਨ ਤਾਂ ਨਹੀਂ ਹੈ ਵੀ ਜਿਸ ਤਰ੍ਹਾਂ ਕਿਸੇ ਨੇ ਕੋਈ ਕਹਿ ਕੇ ਕਾਲ ਕਰਵਾਈ ਹੋਵੇ ਜਾਂ ਜਾਣਬੁੱਝ ਕੇ ਹੈ?
ਦੇਖੋ ਜੀ, ਹਜੇ ਤੱਕ ਦੀ ਤਫਤੀਸ਼ ਦੇ ਹਿਸਾਬ ਨਾਲ ਜੋ ਚੇਨ ਹੈਗੀ ਹੈ, ਇਹਦੇ ਤੇ ਜਾ ਕੇ ਰੁਕਦੀ ਹੈਗੀ ਹੈ, ਬਟ ਹੁਣ ਇਹਦਾ ਆਪਾਂ 3 ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਹੈਗਾ। ਹੁਣ ਅੱਗੇ ਜਿਹੜੀ ਹੈਗੀ ਇਹਦੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਠੀਕ ਹੈ, thank you.